ਬੜੇ ਭਾਰੀ ਮਨ ਦੇ ਨਾਲ ਅਸੀਂ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪੰਜਾਬੀ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਸਾਡੇ ਦਰਮਿਆਨ ਨਹੀਂ ਰਹੇ। ਉਹਨਾਂ ਦੀ ਅੱਜ ਸਵੇਰੇ 10:55 ਮਿੰਟ ਤੇ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੋ ਗਈ। ਉਹਨਾਂ ਨੇ ਆਖਰੀ ਸਾਹ ਲਿਆ। 12 ਦਿਨ ਤੋਂ ਉਹ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਸਨ। ਕੁਝ ਦਿਨ ਪਹਿਲਾਂ, 12 ਦਿਨ ਪਹਿਲਾਂ ਉਹਨਾਂ ਦਾ ਬੱਦੀ ਨੇੜੇ ਇੱਕ ਮੋਟਰਸਾਈਕਲ ਹਾਦਸੇ 'ਚ ਉਹ ਜ਼ਖਮੀ ਹੋ ਗਏ ਸਨ ਔਰ ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ 'ਚ ਦਾਖਲ ਕੀਤਾ ਗਿਆ ਸੀ। ਸ਼ਿਮਲਾ ਜਾ ਰਹੇ ਸਨ ਆਪਣੇ ਦੋਸਤਾਂ ਨਾਲ ਜਿਸ ਵੇਲੇ ਉਹਨਾਂ ਦਾ ਐਕਸੀਡੈਂਟ ਹੋਇਆ। 35 ਸਾਲਾਂ ਦੀ ਸਾਰੀ ਉਹਨਾਂ ਦੀ ਉਮਰ ਸੀ ਔਰ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ ਇਸ ਐਕਸੀਡੈਂਟ ਦੇ ਵਿੱਚ ਔਰ ਡਾਕਟਰਾਂ ਨੇ ਬੜੀ ਕੋਸ਼ਿਸ਼ ਕੀਤੀ, ਲੇਕਿਨ ਅੱਜ ਫਿਰ ਉਹਨਾਂ ਨੇ ਆਖਰੀ ਸਾਹ ਲਿਆ। ਰਾਜਵੀਰ ਜਵੰਦਾ ਦਾ ਸਸਕਾਰ ਜਿਹੜਾ ਵਾ ਉਹ ਉਹਨਾਂ ਦੇ ਜੱਦੀ ਪਿੰਡ ਪੋਹਣਾ, ਜਿਹੜਾ ਗੁੜਗਾਉਂ ਦੇ ਨੇੜੇ ਆ, ਉੱਥੇ ਕੱਲ 11 ਵਜੇ ਹੋਵੇਗਾ। ਕਈ ਪਾਸਿਓਂ ਸ਼ੋਕ ਸੁਨੇਹੇ ਵੀ ਉਹਨਾਂ ਵਾਸਤੇ ਆਏ ਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਉਹ ਲੋਕਾਂ ਦੇ ਵਿੱਚ ਬਹੁਤ ਮਕਬੂਲ ਸਨ, ਜਿਹੜੇ ਗਾਣੇ ਕਈ ਗਾਣਿਆਂ ਕਰਕੇ ਮਕਬੂਲ ਸਨ। ਤੂੰ ਦਿਸ ਪੈਂਦੀ, ਖੁਸ਼ ਰਿਹਾ ਕਰ ਸਰਦਾਰਨੀ, ਡਾਊਨ ਟੂ ਅਰਥ ਵਗੈਰਾ ਵਗੈਰਾ, ਇਸ ਤਰ੍ਹਾਂ ਦੇ ਕਈ ਗਾਣੇ ਉਹਨਾਂ ਨੇ ਗਾਏ। ਤਿੰਨ ਫਿਲਮਾਂ 'ਚ ਵੀ ਉਹਨਾਂ ਨੇ ਐਕਟ ਕੀਤਾ ਸੀ। ਬਹੁਤ ਹੋਣਹਾਰ ਖੂਬਸੂਰਤ ਨੌਜਵਾਨ ਸੀ ਔਰ ਇੱਕ ਬਹੁਤ ਵੱਡਾ ਘਾਟਾ ਵਾ ਪੰਜਾਬੀ ਕਲਾਕਾਰੀ ਨੂੰ ਔਰ ਸਮਾਜ ਨੂੰ। ਫਿਰ ਦੱਸਣਾ ਚਾਹੁੰਦੇ ਹਾਂ ਕਿ ਰਾਜਵੀਰ ਜਵੰਦਾ ਸਾਡੇ ਦਰਮਿਆਨ ਨਹੀਂ ਰਹੇ। ਅਗਲੀ ਖਬਰ ਵੱਲ ਵਧਦੇ ਹਾਂ। ਹਰਿਆਣਾ ਡੀਜੀਪੀ ਪੂਰਨ ਕੁਮਾਰ ਖੁਦਕੁਸ਼ੀ ਮਸਲੇ 'ਚ ਇੱਕ ਨਵਾਂ ਮੋੜ ਆਇਆ ਵਾ। ਇੱਕ ਸ਼ਰਾਬ ਦੇ ਵਪਾਰੀ ਨੇ ਇਲਜ਼ਾਮ ਲਾਇਆ ਵਾ ਕਿ ਜਿਹੜੇ ਇਹ ਮ੍ਰਿਤਕ ਡੀਜੀਪੀ ਸਨ, ਉਹਨਾਂ ਦੇ ਏਡੀਜੀਪੀ ਸਨ, ਉਹਨਾਂ ਦੇ ਜਿਹੜਾ ਗਨਮੈਨ ਸੀ ਉਹ ਉਹਨਾਂ ਤੇ ਦਬਾਅ ਪਾਉਂਦਾ ਸੀ ਏਡੀਜੀਪੀ ਦੇ ਬਿਹਾਫ ਤੇ ਮੰਥਲੀ ਦੇਣ ਵਾਸਤੇ, ਮਹੀਨਾ ਦੇਣ ਵਾਸਤੇ। ਗਨਮੈਨ ਜਿਹੜਾ ਵਾ ਸੁਸ਼ੀਲ ਆਲਰੇਡੀ ਅਰੈਸਟ ਹੋ ਚੁੱਕਾ ਵਾ। ਹਾਲਾਂਕਿ ਪੁਲਿਸ ਨੇ ਏਡੀਜੀਪੀ ਪੂਰਨ ਕੁਮਾਰ ਨੂੰ ਕੋਈ ਨੋਟਿਸ ਨਹੀਂ ਸੀ ਭੇਜਿਆ। ਵਪਾਰੀ ਨੇ ਪੁਲਿਸ ਨੂੰ ਇੱਕ ਆਡੀਓ ਰਿਕਾਰਡਿੰਗ ਵੀ ਪ੍ਰੋਵਾਈਡ ਕੀਤੀ ਆ ਔਰ ਦੇਖਦੇ ਹਾਂ ਕਿ ਇਹ ਜਿਹੜੀ ਇਹਦੀ ਤਫਤੀਸ਼ ਆ ਉਹ ਕਿਹੜੇ ਪਾਸੇ ਜਾਵੇਗੀ। ਏਡੀਜੀਪੀ ਪੂਰਨ ਕੁਮਾਰ ਦੀ ਵਾਈਫ ਹਰਿਆਣਾ ਸੀਐਮ ਦੇ ਨਾਲ ਇੱਕ ਡੈਲੀਗੇਸ਼ਨ ਦੇ ਵਿੱਚ ਜਾਪਾਨ ਗਏ ਹੋਏ ਸਨ ਔਰ ਅੱਜ ਵਾਪਸ ਉਹ ਪਰਤੇ ਸਨ। ਇਹ ਵੀ ਪਤਾ ਲੱਗਾ ਵਾ ਕਿ ਇੱਕ ਸੁਸਾਈਡ ਨੋਟ ਵੀ ਉਹਨਾਂ ਦੇ ਘਰੋਂ ਮਿਲਿਆ ਵਾ। 9 ਪੇਜ ਦਾ ਸੁਸਾਈਡ ਨੋਟ ਹੈ ਸ਼ਾਇਦ ਜੋ ਦੱਸ ਰਿਹਾ, ਨਾਲ ਉਹਦੇ ਵਸੀਅਤ ਵੀ ਲੱਗੀ ਹੋਈ ਹੈ। ਦੇਖਦੇ ਹਾਂ ਕਿ ਇਹਦੀ ਫਾਈਨਲੀ ਇਨਵੈਸਟੀਗੇਸ਼ਨ ਚੋਂ ਕੀ ਨਿਕਲ ਕੇ ਆਉਂਦਾ ਵਾ। ਅਗਲੀ ਖਬਰ ਹੈ ਸੁਪਰੀਮ ਕੋਰਟ ਨਾਲ ਸੰਬੰਧਿਤ। ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਨੂੰ ਜਿਹੜੀਆਂ ਬਿਹਾਰ ਦੇ ਵਿੱਚ ਵੋਟਾਂ ਡਿਲੀਟ ਹੋਈਆਂ, 3,66,000 ਵੋਟਾਂ ਡਿਲੀਟ ਹੋਈਆਂ, ਉਹਨਾਂ ਦਾ ਵੇਰਵਾ ਦੇਣ ਲਈ ਕਿਹਾ ਵਾ ਸੁਪਰੀਮ ਕੋਰਟ ਦੇ ਵਿੱਚ। ਕੱਲ੍ਹ ਦੀ ਤਰੀਕ ਆ 9 ਅਕਤੂਬਰ ਨੂੰ। ਔਰ ਜਿਹੜੇ ਪਟੀਸ਼ਨਰ ਨੇ ਉਹਨਾਂ ਦਾ ਇਲਜ਼ਾਮ ਆ ਕਿ ਇਲੈਕਸ਼ਨ ਕਮਿਸ਼ਨ ਨੇ ਕੋਈ ਨੋਟਿਸ ਦਿੱਤੇ ਬਿਨਾਂ, ਲੋਕਾਂ ਨੂੰ ਦੱਸੇ ਬਿਨਾਂ, ਉਹਨਾਂ ਤੋਂ ਜਵਾਬ ਲਏ ਬਿਨਾਂ ਉਹਨਾਂ ਦੇ ਨਾਂ ਜਿਹੜੇ ਨੇ ਵੋਟਰ ਲਿਸਟ ਚੋਂ ਕੱਢਤੇ ਨੇ। ਕਾਂਗਰਸ, ਆਰਜੇਡੀ, ਸੀਪੀਐਮ, ਕਈ ਪਾਰਟੀਆਂ ਇਹਦੇ 'ਚ ਪਾਰਟੀ ਬਣੀਆਂ ਹੋਈਆਂ ਵਾ, ਕਈ ਸਿਆਸੀ ਪਾਰਟੀਆਂ। ਔਰ ਬਿਹਾਰ ਦੇ ਵਿੱਚ ਵੋਟਾਂ ਜਿਹੜੀਆਂ ਵਾ 9, 6 ਤੇ 11 ਨਵੰਬਰ ਨੂੰ ਪੈਣੀਆਂ ਵਾ, ਨਤੀਜਾ 14 ਨੂੰ ਆਵੇਗਾ। ਆਖਰੀ ਖਬਰ ਵੱਲ ਵਧਦੇ ਹਾਂ। ਪੰਜਾਬ ਸਰਕਾਰ ਨੇ ਖੰਘ ਦੀ ਇੱਕ ਦਵਾਈ ਕੋਲਡਰਿਫ ਜਿਹੜੀ ਹੈ ਉੱਤੇ ਪਾਬੰਦੀ ਲਾਤੀ ਹੈ। ਕੋਲਡਰਿਫ ਕਰਕੇ ਮੱਧ ਪ੍ਰਦੇਸ਼ ਔਰ ਕੁਝ ਹੋਰ ਸਟੇਟਾਂ ਦੇ ਵਿੱਚ ਕਾਫੀ ਮੌਤਾਂ ਹੋਈਆਂ, 20 ਤੋਂ ਜ਼ਿਆਦਾ ਮੌਤਾਂ ਹੋਈਆਂ ਵਾ ਔਰ ਇਹਦੇ ਬਾਰੇ ਇੱਕ ਪਟੀਸ਼ਨ ਵੀ ਸੁਪਰੀਮ ਕੋਰਟ ਦੇ ਵਿੱਚ ਇਸ ਵੇਲੇ ਲੱਗੀ ਹੋਈ ਹੈ। ਸੋ ਇਹਦੇ ਤੇ ਟਾਈਮਲੀ ਐਕਸ਼ਨ ਲੈਂਦੇ ਹੋਏ ਪੰਜਾਬ ਸਰਕਾਰ ਨੇ ਕੋਲਡਰਿਫ ਜਿਹੜੀ ਕਫ ਸਿਰਪ ਆ, ਖੰਘ ਦੀ ਦਵਾਈ ਆ, ਉਹਦੇ ਤੇ ਪਾਬੰਦੀ ਲਾ ਦਿੱਤੀ ਆ।